ਪੰਜਾਬ ਸਰਕਾਰ ਦੇ ਇਸ ਫੈਸਲੇ ਦੇ ਨਾਲ ਰੋਪੜ ਜ਼ਿਲ੍ਹੇ ਦੀ ਕਈ ਸਰਪੰਚਾਂ ਤੇ ਪੰਚਾਂ ਦੇ ਵੱਲੋਂ ਇਸ ਫੈਸਲੇ ਦਾ ਸਵਾਗਤ ਕੀਤਾ ਗਿਆ। ਗੱਲਬਾਤ ਦੇ ਦੌਰਾਨ ਰੋਪੜ ਵਿਧਾਨ ਸਭਾ ਦੇ ਪਿੰਡ ਖੈਰਾਬਾਦ ਦੇ ਸਰਪੰਚ ਹਰਦੀਪ ਕੌਰ ਅਤੇ ਪੰਚ ਸਤਿੰਦਰ ਕੌਰ ਨੇ ਸਰਕਾਰ ਦੇ ਇਸ ਫੈਸਲੇ ਦਾ ਸਵਾਗਤ ਕੀਤਾ। ਪਿੰਡ ਦੇ ਸਰਪੰਚ ਹਰਦੀਪ ਕੌਰ ਨੇ ਕਿਹਾ ਕਿ ਬੀਤੇ ਸਮੇਂ ਦੇ ਵਿੱਚ ਦੇਖਣ ਦੇ ਵਿੱਚ ਆਇਆ ਕਿ ਪੰਜਾਬ ਦੇ ਕਈ ਸਰਪੰਚ ਅਤੇ ਪੰਚ ਚੁਣੇ ਜਾਣ ਤੋਂ ਬਾਅਦ ਵਿਦੇਸ਼ ਚਲੇ ਜਾਂਦੇ ਨੇ, ਤਾਂ ਜਿਸ ਕਰਕੇ ਉਹਨਾਂ ਦੇ ਪਿੰਡਾਂ ਦੇ ਕਈ ਵਿਕਾਸ ਕਾਰਜ ਰੁਕ ਜਾਂਦੇ ਨੇ।
ਤੇ ਕਿਹੜੀ ਪੋਸਟ ਤੇ ਹੈਗੇ ਆ ਤੁਸੀਂ?
ਮੈਂ ਸਤਿੰਦਰ ਕੌਰ, ਮੇਰਾ ਪਿੰਡ ਖੈਰਾਬਾਦ, ਮੈਂ ਪੰਚ ਹਾਂ ਜੀ।
ਜ਼ਿਲ੍ਹਾ ਰੋਪੜ?
ਜ਼ਿਲ੍ਹਾ ਰੋਪੜ ਜੀ।
ਅੱਛਾ, ਇੱਕ ਫੈਸਲਾ ਲਿਆ ਗਿਆ ਪੰਜਾਬ ਸਰਕਾਰ ਵੱਲੋਂ, ਲੈਟਰ ਜਾਰੀ ਕੀਤਾ ਗਿਆ ਸੰਬੰਧਿਤ ਵਿਭਾਗ ਨੂੰ, ਉਸ ਦੇ ਵਿੱਚ ਕਿਹਾ ਗਿਆ ਕਿ ਜੇਕਰ ਕੋਈ ਚੁਣਿਆ ਹੋਇਆ ਪਿੰਡ ਦਾ ਨੁਮਾਇੰਦਾ, ਚਾਹੇ ਸਰਪੰਚ ਹੋਣ ਜਾਂ ਪੰਚ ਹੋਣ, ਜੇਕਰ ਦੇਸ਼ ਛੱਡ ਕੇ ਵਿਦੇਸ਼ ਜਾਂਦਾ ਤਾਂ ਪਹਿਲਾਂ ਮਹਿਕਮੇ ਤੋਂ ਐਨ ਓ ਸੀ ਲੈਣੀ ਪਵੇਗੀ, ਲਿਖਤੀ ਦੇ ਵਿੱਚ ਦੇਣਾ ਪਵੇਗਾ।
ਹਾਂਜੀ।
ਬਤੌਰ ਪੰਚ ਕਿੱਦਾਂ ਦੇਖਦੇ ਹੋ ਫੈਸਲੇ ਨੂੰ?
ਜੀ, ਇਹ ਬਿਲਕੁਲ ਬਹੁਤ ਵਧੀਆ ਫੈਸਲਾ ਲਿਆ ਸਰਕਾਰ ਨੇ। ਅਸੀਂ ਚਾਹੁੰਦੇ ਹਾਂ ਵੀ ਇੱਦਾਂ ਦੇ ਫੈਸਲੇ ਲੈਂਦੀ ਰਹੇ ਸਰਕਾਰ ਤਾਂ ਬਹੁਤ ਵਧੀਆ ਲੱਗੂਗਾ। ਨਹੀਂ ਤਾਂ ਜਿਹਨੂੰ ਵੀ ਕੋਈ ਕੰਮ ਹੁੰਦਾ ਸੀ ਥੋੜ੍ਹਾ ਜਿਹਾ ਪਿੰਡ ਦੇ ਵਿਕਾਸ ਵਾਸਤੇ ਕਿਸੇ ਨੇ ਆਉਣਾ ਕਿ ਪੰਚ ਸਾਹਿਬ ਸਾਡਾ ਇਹ ਕੰਮ ਆ, ਜਦੋਂ ਘਰਦਿਆਂ ਤੋਂ ਪਤਾ ਕਰਦੇ ਆ, ਉਹ ਕਹਿੰਦੇ ਕਿ ਉਹ ਤਾਂ ਬਾਹਰ ਚਲੇ ਗਏ, ਇੰਨੇ ਟਾਈਮ ਵਾਸਤੇ ਬਾਹਰ ਨਿਕਲ ਕੇ ਗਏ ਆ।
ਹੂੰ।
ਇਹ ਕਿਉਂਕਿ ਨਾ ਪਹਿਲਾਂ ਪਿੰਡ ਦੇ ਨਾਲ ਵੀ ਸਾਨੂੰ ਸੰਬੰਧਿਤ ਸਭ ਤੋਂ ਲੈਣੀ ਚਾਹੀਦੀ ਹੈ ਪਰਮਿਸ਼ਨ, ਕਿ ਪਿੰਡ ਦਾ ਵਿਕਾਸ ਆ ਜੀ, ਇਹ ਰੁਕਣਾ ਨਹੀਂ ਚਾਹੀਦਾ ਹੈਗਾ।
ਹੂੰ।
ਅਸੀਂ ਵਿਦੇਸ਼ ਜਾ ਕੇ ਉੱਥੇ ਜਾ ਕੇ ਬਹਿ ਜਾਂਦੇ ਹਾਂ, ਜਦੋਂ ਇਲੈਕਸ਼ਨ ਦਾ ਟਾਈਮ ਆਉਂਦਾ ਕੁਛ ਟਾਈਮ ਪਹਿਲਾਂ ਆ ਕੇ ਫਿਰ ਅਸੀਂ ਉੱਥੇ ਹਾਜ਼ਰ ਹੋ ਜਾਂਦੇ ਪਿੰਡ ਦੇ ਵਿੱਚ।
ਅੱਛਾ, ਸਹੀ ਮੰਨਦੇ ਹੋ ਫੈਸਲਾ ਕੀਤਾ ਗਿਆ?
ਫੈਸਲਾ ਸਾਨੂੰ ਬਹੁਤ ਵਧੀਆ ਲੱਗਿਆ।
ਅੱਛਾ, ਕਈ ਹੁਣ ਵੀ ਦੇਖਣ ਚ ਆਇਆ ਕਈ ਸਰਪੰਚ ਪੰਚ ਹਜੇ ਵੀ ਵਿਦੇਸ਼ਾਂ 'ਚ ਬੈਠੇ ਨੇ, ਬੇਸ਼ੱਕ ਨੁਮਾਇੰਦੇ ਬਣ ਗਏ ਨੇ ਹੁਣ ਜਿਹੜੇ ਇਲੈਕਸ਼ਨ ਹੋਏ ਨੇ ਨੁਮਾਇੰਦੇ ਬਣ ਗਏ ਨੇ, ਪਰ ਚੋਣਾਂ ਜਿੱਤਣ ਤੋਂ ਬਾਅਦ ਉਹ ਦੇਸ਼ਾਂ ਵਿਦੇਸ਼ਾਂ ਵਿੱਚ ਚਲੇ ਗਏ ਨੇ।
ਹਾਂਜੀ। ਹਾਂਜੀ। ਠੀਕ ਹੈ।
ਲੱਗਦਾ ਨਹੀਂ ਕਿ ਸਰਕਾਰ ਨੂੰ ਨੋਟਿਸ ਕੱਢਣਾ ਚਾਹੀਦਾ, ਜਿਹੜੇ ਚੁਣੇ ਨੁਮਾਇੰਦੇ ਹੁਣ ਵੀ ਬਾਹਰ ਬੈਠੇ ਨੇ ਉਹ ਆਪਣੇ ਪਿੰਡਾਂ ਜਾ ਕੇ ਦੁਬਾਰਾ ਕੰਮ?
ਪਿੰਡਾਂ ਦੇ ਵਿੱਚ ਆਉਣਾ ਚਾਹੀਦਾ ਜੀ ਉਹਨਾਂ ਨੂੰ, ਇਹ ਬਹੁਤ ਗੱਲ ਆ ਤਾਂ ਉਹਨਾਂ ਦੇ ਲਈ।
ਵਾਪਸ ਬੁਲਾਉਣਾ ਚਾਹੀਦਾ ਹਾਂਜੀ।
ਹੂੰ।
ਜਦੋਂ ਸਾਨੂੰ ਪਿੰਡ ਨੇ ਚੁਣਿਆ ਹੈ, ਇੱਕ ਸਰਬਸੰਮਤੀ ਹੋਈ ਸਾਡੇ ਪਿੰਡ ਦੀ ਜੀ, ਇਹ ਬਹੁਤ ਬੜੀ ਗੱਲ ਆ।
ਹੂੰ।
ਮਤਲਬ ਹਰ ਇੱਕ ਪਿੰਡ ਦੇ ਤਾਂ ਇਲੈਕਸ਼ਨਸ ਹੋਏ ਨੇ, ਮਤਲਬ ਸਾਡੇ ਪਿੰਡ ਦੀ ਸੰਮਤੀ ਹੋਈ ਆ। ਫਿਰ ਜੇ ਸਾਨੂੰ ਇਹਨਾਂ ਨੇ ਚੁਣੇ ਲਿਆ, ਫਿਰ ਸਾਨੂੰ ਬਾਹਰ ਜਾਣ ਦਾ ਤਾਂ ਮਤਲਬ ਹੀ ਨਹੀਂ ਬਣਦਾ।
ਫੈਸਲਾ ਸਹੀ ਮੰਨਦੇ ਸਰਕਾਰ ਦਾ?
ਬਿਲਕੁਲ ਜੀ, ਬਹੁਤ ਵਧੀਆ ਫੈਸਲਾ ਲਿਆ ਸਰਕਾਰ ਨੇ ਇਹ।
ਠੀਕ ਹੈ।
ਹਾਂਜੀ।
ਮੈਡਮ, ਕੀ ਨਾਮ ਹੈ ਤੇ ਕਿਹੜੇ ਪਿੰਡ ਦੇ ਸਰਪੰਚ ਹੋ ਤੁਸੀਂ?
ਜੀ, ਮੇਰਾ ਨਾਮ ਹਰਦੀਪ ਕੌਰ ਹੈ ਅਤੇ ਮੈਂ ਖੈਰਾਬਾਦ ਪਿੰਡ ਦੀ ਸਰਪੰਚ ਹਾਂ ਜੀ।
ਜ਼ਿਲ੍ਹਾ ਕਿਹੜਾ ਹੈ ਜੀ?
ਰੋਪੜ।
ਅੱਛਾ, ਇੱਕ ਪੰਜਾਬ ਸਰਕਾਰ ਵੱਲੋਂ ਅੱਜ ਲੈਟਰ ਜਿਹੜੇ ਇਹ ਸੰਬੰਧਿਤ ਵਿਭਾਗ ਹੈਗਾ ਇਹ ਜਾਂ ਏਡੀਸੀਆਂ ਨੂੰ ਜਾਰੀ ਕੀਤਾ ਗਿਆ ਕਿ ਜੇਕਰ ਕੋਈ ਸਰਪੰਚ ਜਾਂ ਪੰਚ ਦੇਸ਼ ਛੱਡ ਕੇ ਵਿਦੇਸ਼ ਜਾਂਦਾ ਤਾਂ ਉਸ ਨੂੰ ਪਹਿਲਾਂ ਸੰਬੰਧਿਤ ਮਹਿਕਮੇ ਤੋਂ ਇੱਕ ਐਨ ਓ ਸੀ ਲੈਣੀ ਪਵੇਗੀ, ਪਰਮਿਸ਼ਨ ਲੈਣੀ ਪਵੇਗੀ। ਬਤੌਰ ਸਰਪੰਚ ਕਿੱਦਾਂ ਦੇਖਦੇ ਹੋ ਜਿਹੜਾ ਇਹ ਫੈਸਲਾ ਪੰਜਾਬ ਸਰਕਾਰ ਵੱਲੋਂ ਕੀਤਾ ਗਿਆ?
ਪੰਜਾਬ ਸਰਕਾਰ ਨੇ ਜਿਹੜਾ ਇਹ ਫੈਸਲਾ ਲਿੱਤਾ ਹੈ, ਬਹੁਤ ਵਧੀਆ ਲਿੱਤਾ ਹੈ ਕਿ ਜੋ ਵੀ ਸਰਪੰਚ ਹੈ ਵਿਦੇਸ਼ ਜਾਏਗਾ, ਉਹ ਇੱਕ ਐਨ ਓ ਸੀ, ਇੱਕ ਐਪਲੀਕੇਸ਼ਨ ਆਪਣੀ B D P O sir ਨਾਲ, ਜਿਹੜੇ ਮਤਲਬ ਪ੍ਰਬੰਧਕ ਨੇ ਬ ਉੱਪਰ, ਉਹਨਾਂ ਨੂੰ ਦੇ ਕੇ ਜਾਏਗਾ, ਤਦ ਉਹ ਬਾਹਰ ਜਾ ਸਕਦਾ ਹੈ।
ਪਹਿਲਾਂ ਕੀ ਹੁੰਦਾ ਸੀਗਾ ਕਿ ਜਦੋਂ ਸਰਪੰਚ ਸਾਰੇ ਕੋਈ ਬਾਹਰ ਚਲੇ ਜਾਂਦਾ ਸੀ ਤਾਂ ਪਿੰਡ ਦੇ ਕੰਮ ਸਾਰੇ ਰੁਕ ਜਾਂਦੇ ਸੀਗੇ, ਪਰ ਹੁਣ ਇਹ ਜਿਹੜਾ ਸਰਕਾਰ ਨੇ ਫੈਸਲਾ ਲਿੱਤਾ, ਇਹ ਬਹੁਤ ਵਧੀਆ ਲਿੱਤਾ ਹੈ।
ਅੱਛਾ, ਦੇਖਣ 'ਚ ਇਹ ਗੱਲ ਵੀ ਆਈ ਹੈ ਕਿ ਕਈ ਜਗ੍ਹਾ, ਜਿੱਦਾਂ ਲੁਧਿਆਣੇ ਦਾ ਮਾਮਲਾ ਹੋਇਆ, ਸਰਪੰਚ ਜਿਹੜੇ ਬਾਹਰ ਚਲੇ ਗਏ ਸੀ, ਉਸ ਤੋਂ ਬਾਅਦ ਮਹਿਕਮੇ ਨੂੰ ਜਿਹੜਾ ਕਿਹਾ ਗਿਆ ਕਿ ਕਾਰਵਾਈ ਕੀਤੀ ਜਾਵੇ, ਤਾਂ ਉਸ ਤੋਂ ਬਾਅਦ ਇਹ ਫੈਸਲਾ ਲਿਆ ਗਿਆ। ਇਹ ਬਤੌਰ ਸਰਪੰਚ ਕੀ ਲੱਗਦਾ ਨਹੀਂ ਕਿ ਬੇਸ਼ੱਕ ਪਰਮਿਸ਼ਨ ਲੈਣੀ ਪਵੇਗੀ ਸਰਕਾਰ ਤੋਂ, ਜੇਕਰ ਐਮਰਜੈਂਸੀ 'ਚ ਜਾਣਾ ਹੋਵੇ ਤਾਂ ਉਸ ਲਈ ਵੀ ਜਿਹੜੀ ਅ, ਮੰਨਦੇ ਹੋ ਵੀ ਪਰਮਿਸ਼ਨ ਲੈਣੀ ਜ਼ਰੂਰੀ?
ਪਰਮਿਸ਼ਨ ਜ਼ਰੂਰੀ ਹੈ ਜੀ, ਹਾਂਜੀ, ਜ਼ਰੂਰੀ ਹੈ।
ਠੀਕ ਮੰਨਦੇ ਹੋ ਫੈਸਲਾ?
ਹਾਂਜੀ, ਬਹੁਤ ਵਧੀਆ ਫੈਸਲਾ ਲਿੱਤਾ ਹੈ ਜੀ। ਜਿਹਨੇ ਵੀ ਬਾਹਰ ਜਾਣਾ, ਉਹ ਪਰਮਿਸ਼ਨ ਲੈ ਕੇ ਹੀ ਬਾਹਰ ਜਾਏਗਾ, ਨਹੀਂ ਤਾਂ ਪਿੰਡ ਦੇ ਸਾਰੇ ਕੰਮ ਜਿਹੜੇ ਪ੍ਰਭਾਵਿਤ ਹੁੰਦੇ ਹੈ ਅਤੇ ਪਿੰਡ ਦੇ ਕੋਈ ਕੰਮ ਨਹੀਂ ਹੁੰਦੇ ਹੈਗੇ।
ਠੀਕ। ਠੀਕ।
ਹਾਂਜੀ।
ਰੂਪਨਗਰ ਤੋਂ ਪੁਲਕਿਤ ਕੁਮਾਰ ਦੀ ਰਿਪੋਰਟ।